Waheguru ਕਿਰਪਾ ਕਰੇਗਾ ਜੀ, ਸੱਚੇ ਪਾਤਸ਼ਾਹ ਤੇ ਉਮੀਦ ਹੋਣੀ ਚਾਹੀਦੀ ਹੈ ਬੰਦੇ ਨੂੰ। ਜੋ ਵੀ ਕਰਨਾ ਪ੍ਰਮਾਤਮਾ ਨੇ ਕਰਨਾ। KhalsaaId ਵਾਲੇ ਪੂਰੇ ਸਪੋਰਟ 'ਚ ਖੜੇ ਆ ਜੀ ਨਾਲ, ਉਹਨਾਂ ਨੇ ਹੁਣ ਤਾਂ ਨਹੀਂ ਸਪੋਰਟ ਦੇ ਰਹੇ ਜੀ, ਉਹ ਕਹਿੰਦੇ ਅੱਗੇ ਨੂੰ ਵੀ ਸਪੋਰਟ ਹੋਏਗੀ, ਅਸੀਂ ਪੂਰੀ ਮਦਦ ਕਰਾਂਗੇ, ਹਰ ਤਰ੍ਹਾਂ ਦੀ ਸਹਾਇਤਾ ਦਿਆਂਗੇ, ਬੱਚੇ ਦੀ ਪੜ੍ਹਾਈ ਤੱਕ ਅਸੀਂ ਕਹਿੰਦੇ ਕਰਾਵਾਂਗੇ, ਸਭ ਕੁਝ ਕਰਾਵਾਂਗੇ। ਸਾਨੂੰ ਸਭ ਕੁਝ ਕਹਿ ਕੇ ਗਏ ਸੀਗੇ ਉਹ। ਜਦ ਬੱਚਾ ਠੀਕ ਹੋਏਗਾ, ਅੱਗੇ ਪੜ੍ਹਾਈ ਕਰਨੀ ਹੈ ਕਰ ਲੇਗਾ, ਨਹੀਂ ਕਰੇਗਾ ਉਹਦੀ ਇੱਛਾ ਹੈਗੀ। ਬਾਕੀ ਇਹਨਾਂ ਨੇ ਤਾਂ ਸਾਨੂੰ ਬਹੁਤ ਸਪੋਰਟ ਦਿੱਤੀ ਹੈ ਜੀ, ਅਸੀਂ ਇਹਨਾਂ ਦੇ ਬਹੁਤ ਅਹਿਸਾਨਮੰਦ ਹਾਂ। ਦਾ ਮੁੰਡਾ ਢਿੱਲਾ ਪੈ ਗਿਆ ਜੀ, ਪਹਿਲਾਂ ਮੈਂ ਬਿਮਾਰ ਸੀਗਾ, ਮੈਂ ਠੀਕ ਹੋਇਆ, ਉਸ ਤੋਂ ਮਗਰੋਂ ਮੁੰਡਾ ਬਿਮਾਰ ਪੈ ਗਿਆ। ਮੁੰਡੇ ਨੂੰ ਜੀ ਇੱਕ ਸੱਟ ਲੱਗਣ ਦੇ ਕਾਰਨ ਇੰਨੀ ਬਿਮਾਰੀ ਵੱਧ ਗਈ, ਲਿਮਟ ਤੋਂ ਬਾਹਰ ਹੋ ਗਈ ਜੀ, ਕੋਈ ਸਮਝ ਹੀ ਨਾ ਆਏ ਵੀ ਕੀ ਬਣ ਗਿਆ। ਜਾ ਕੇ ਬਿਮਾਰੀ ਪਕੜੀ ਗਈ, ਕੀ ਬਣਿਆ? Blood cancer. ਉਹ ਵੀ ਜਾ ਕੇ ਇੱਥੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ, ਗੁੜਗਾਵਾਂ ਲੈ ਕੇ ਗਏ ਸੀ, ਉੱਥੇ ਬਿਮਾਰੀ ਫੜੀ ਗਈ। ਪਹਿਲਾਂ ਇਹਦਾ ਇਲਾਜ ਹਸਪੀਟਲ ਜੰਮ ਤੋਂ ਚੱਲ ਰਿਹਾ ਸੀਗਾ, ਫਿਰ ਉਸ ਤੋਂ ਬਾਅਦ ਚਲੇ ਗਏ ਵਾਲੇ, ਫਿਰ ਚਲੇ ਗਏ, ਵਾਲਿਆਂ ਨੇ ਜਵਾਬ ਦੇ ਦਿੱਤਾ, ਗੁੜਗਾਵਾਂ ਜਾ ਕੇ ਬਿਮਾਰੀ ਫੜੀ ਗਈ, ਫਿਰ ਹਸਪੀਟਲ ਅਸੀਂ ਇਲਾਜ ਕਰਾ ਰਹੇ ਹਾਂ ਬੱਚੇ ਦਾ। ਅੱਜ 9 ਮਹੀਨੇ ਹੋ ਗਏ, 9, 9.5 ਮਹੀਨੇ ਹੋ ਚੱਲੇ ਨੇ, ਬੱਚੇ ਦਾ ਇਲਾਜ ਉੱਥੇ ਚੱਲ ਰਿਹਾ, ਵੀ ਵਧੀਆ ਇਲਾਜ ਕਰ ਰਹੇ ਨੇ। ਬਾਕੀ ਸਾਨੂੰ ਸਪੋਰਟ ਜਿਹੜੀ ਆ ਸਾਰੇ ਪਾਸੇ ਮਿਲੀ ਆ, KhalsaaId ਵਾਲਿਆਂ ਨੇ ਵੀ ਬਹੁਤ ਸਪੋਰਟ ਕੀਤੀ ਆ, ਉਹ ਹੁਣ ਤਾਂ ਨਹੀਂ ਕਰਦੇ ਆ ਰਹੇ ਨੇ। ਬਾਕੀ ਰਿਸ਼ਤੇਦਾਰਾਂ ਨੇ ਵੀ ਸਪੋਰਟ ਦਿੱਤੀ ਆ, ਬਾਹਰੋਂ ਵੀ ਮਾੜੀ ਮੋਟੀ ਸਪੋਰਟ ਮਿਲੀ ਆ ਜੀ। ਹਾਂਜੀ, ਚਾਰੋਂ ਪਾਸੇ ਤੇ ਸਪੋਰਟ ਮਿਲੀ ਆ ਸਾਨੂੰ। ਹੁਣ KhalsaaId ਵਾਲੇ ਕਰ ਰਹੇ ਨੇ ਜੀ, ਜੋ ਵੀ ਕਰ ਰਹੇ ਨੇ, KhalsaaId ਵਾਲਿਆਂ ਦੀ ਸਪੋਰਟ ਦੇ ਨਾਲ ਸਾਡਾ ਕਾਰੋਬਾਰ ਅੱਗੇ ਚੱਲ ਰਿਹਾ। ਬਾਕੀ ਇਲਾਜ ਵਧੀਆ ਹੋ ਰਿਹਾ, ਹੁਣ 70% ਇਲਾਜ ਹੋ ਗਿਆ, 30% ਰਹਿ ਗਿਆ ਜਿਹੜਾ, ਉਹ ਵੀ ਹੋ ਜਾਏਗਾ, ਪ੍ਰਮਾਤਮਾ waheguru ਦੀ ਕਿਰਪਾ ਨਾਲ ਉਹ ਵੀ ਇਲਾਜ ਹੋ ਜਾਏਗਾ। ਵੀ ਬੱਚਾ ਮਾੜਾ ਮੋਟਾ ਚੱਲਣ ਜੋਗਾ ਹੋ ਗਿਆ। ਦਿੱਕਤ ਬਹੁਤ ਆਈ ਹੈ ਜੀ, ਪਰੇਸ਼ਾਨੀ ਇੰਨੀ ਆਈ ਹੈ ਕਿ ਉਹਨੂੰ ਵਿੱਚੋਂ ਪੀਲੀਆ ਵੀ ਹੋ ਗਿਆ ਸੀਗਾ। ਪੀਲੀਏ ਦਾ ਵੀ ਇਲਾਜ ਕੀਤਾ ਜੀ ਉਹਨਾਂ ਨੇ। ਪੀਲੀਏ ਤੋਂ ਬਾਅਦ ਮਤਲਬ ਇਹਨਾਂ ਨੇ ਕੀਮੋ ਕੁਮੋ ਜੋ ਵੀ ਇਹਨਾਂ ਨੇ ਲਾਇਆ ਜੀ, ਹੁਣ ਤਾਂ ਨਹੀਂ ਵਿੱਚੋਂ ਠੀਕ ਵੀ ਚੱਲਣ ਵੀ ਲੱਗ ਗਿਆ ਸੀ। ਦੁਬਾਰੇ ਕੀਮੋ ਲਾਣ ਕਰਕੇ ਇਹਦੀਆਂ ਲੱਤਾਂ 'ਚ ਤਕਲੀਫ ਪੈ ਗਈ। ਹੁਣ ਫਿਰ ਫੋੜੀ ਨਾਲ ਚੱਲ ਰਿਹਾ ਹੈਗਾ, ਮਾੜਾ ਮੋਟਾ ਚੱਲਦਾ ਹੈਗਾ, ਬਾਕੀ ਪੈ ਜਾਏਗਾ ਫਰਕ, ਬਹੁਤ ਫਰਕ ਪੈ ਗਿਆ।